ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਲੱਗੀ ਹਾਂ ਜੀ ਸਰਦੀਆਂ ਵਾਲਾ ਮੋਟਾ ਸੂਟ ਕਟਿੰਗ ਕਰਨ, ਜਿਹੜਾ ਬਾਰਡਰ ਵਾਲਾ ਸੂਟ ਹੁੰਦਾ, ਠੀਕ ਹੈ। ਤੇ ਇਹ ਆਪਾਂ ਨੇ ਬਾਰਡਰ ਕਿੱਦਾਂ ਕਿੱਦਾਂ ਕਿੱਥੇ ਕਿੱਥੇ ਅਟੈਚ ਕਰਨੇ ਆ ਤੇ ਇਹਨਾਂ ਦੀ ਲੈਂਥ ਹੈਗੀ ਆ ਜ਼ਿਆਦਾ, ਉਹ ਲੈਂਥ ਆਪਾਂ ਨੇ ਕਿੱਦਾਂ ਛੋਟੀ ਕਰਨੀ ਆ, ਪਹਿਲਾਂ ਵੀ ਮੈਂ ਵੀਡੀਓ ਤੁਹਾਨੂੰ ਪਾਈ ਹੋਈ ਆ। ਤੇ ਬਾਕੀ ਇਹ ਵੀਡੀਓ 'ਚ ਵੀ ਮੈਂ ਤੁਹਾਨੂੰ ਸਾਰੀ ਸੂਟ ਦੀ ਕਟਿੰਗ ਦੱਸਦੀ ਆ ਵੀ ਇਹ ਸੂਟ ਦੀ ਕਟਿੰਗ ਆਪਾਂ ਕਿੱਦਾਂ ਕਰਨੀ ਆ, ਠੀਕ ਆ। ਤੇ ਆਹ ਹੈਗੀ ਆ ਜੀ ਉਹਨਾਂ ਦੀ ਸਲਵਾਰ, ਇਹ ਹੈਗੀ ਆ ਜੀ ਉਹਨਾਂ ਦੀ ਸ਼ਰਟ, ਕਿਉਂਕਿ ਨਾਲ ਸ਼ਾਲ ਵੀ ਦਿੱਤਾ ਹੋਇਆ ਸੀਗਾ, ਸ਼ਾਲ ਆਪਾਂ ਨੇ ਕਟਿੰਗ ਕਰਕੇ ਕਸਟਮਰ ਨੂੰ ਵਾਪਸ ਕਰਤਾ। ਤੇ ਆਪਾਂ ਲੱਗੇ ਆ ਜੀ ਇਹ ਸੂਟ ਕਟਿੰਗ ਕਰਨ। ਤੇ ਇਹਦੀ ਸਲਵਾਰ ਵੀ ਮਤਲਬ ਜਿਵੇਂ ਪੱਲੇ ਪਾ ਕੇ ਬਣਦੀ ਆ, ਉਹ ਕਿੱਦਾਂ ਬਣਦੀ ਆ, ਹਨਾ। ਕਈ ਤਾਂ ਇਹਦਾ ਪਲਾਜ਼ੋ ਵੀ ਬਣਾ ਲੈਂਦੇ ਆ, ਤੇ ਮੇਰੇ ਕਸਟਮਰ ਦੀ ਡਿਮਾਂਡ ਹੈਗੀ ਵੀ ਅਸੀਂ ਸਲਵਾਰ ਪਾਉਣੀ, ਤੇ ਆਪਾਂ ਨੇ ਬਣਾਉਣੀ ਸਲਵਾਰ, ਤੇ ਸਲਵਾਰ ਦੇ ਪੌਂਚਿਆਂ ਤੇ ਵੀ ਵਰਕ ਲੈ ਕੇ ਆਉਣਾ, ਠੀਕ ਹੈ। ਤੇ ਐਦਾਂ ਸਲਵਾਰ ਤੇ ਵੀ ਵਰਕ ਦਿੱਤਾ ਹੋਇਆ ਤੇ ਇੱਧਰਲੀ ਸਾਈਡ ਵੀ ਵਰਕ ਦਿੱਤਾ ਹੋਇਆ, ਠੀਕ ਹੈ। ਤੇ ਹੁਣ ਆਪਾਂ ਕਰਦੇ ਹਾਂ ਜੀ ਕਟਿੰਗ। ਤੇ ਕਸਟਮਰ ਦੀ ਲੈਂਥ ਹੈਗੀ ਹੈ ਜੀ 40 ਤੇ ਇਹ ਹੈਗੀ ਹੈ ਜੀ 47, ਠੀਕ ਹੈ। ਆਪਾਂ ਨੇ ਇਹ ਕੱਟ ਕਰਨੀ ਆ ਤੇ ਪਹਿਲਾਂ ਆਪਾਂ ਇਹਦੀ ਕਟਿੰਗ ਕਰਾਂਗੇ। ਜਦੋਂ ਕੱਟ ਕਰਨਾ ਹੈ, ਜਦੋਂ ਆਪਾਂ ਨੇ ਮਤਲਬ ਸੂਟ ਸਟਿਚ ਕਰਨ ਲੱਗਣਾ, ਫਿਰ ਇਹਦੀ ਕਟਿੰਗ ਕਰੂੰਗੇ ਨੀਚੇ ਤੋਂ, ਫਿਰ ਇਹ ਆਪਾਂ ਸ਼ਾਰਟ ਕਰੂੰਗੇ। ਤੇ ਆਪਾਂ ਨੇ ਪਹਿਲਾਂ ਇਦਾਂ ਫੋਲਡ ਕਰ ਲੈਣਾ, ਬਾਰਡਰ ਨਾਲ ਬਾਰਡਰ ਮਿਲਾ ਲੈਣਾ ਐਨ ਬਿਲਕੁਲ। ਤੇ ਗਲੇ ਦੀ ਜਿਹੜਾ ਵਰਕ ਹੋਇਆ ਵਾ, ਗਲੇ ਦਾ ਵਰਕ ਵੀ ਬਰਾਬਰ ਕਰ ਲੈਣਾ ਸਾਰਾ। ਸੈਂਟਰ ਕਰਕੇ ਰੱਖਣਾ ਤੁਸੀਂ ਸੂਟ ਦਾ, ਤੇ ਗਲੇ ਦਾ ਵੀ ਸੈਂਟਰ ਹੋਣਾ ਚਾਹੀਦਾ, ਠੀਕ ਹੈ ਜੀ। ਲੈਂਥ ਆਪਾਂ ਲਾਉਂਗੇ ਪੂਰੀ ਉਹ ਜਿੰਨੀ ਹੈਗੀ ਆ। ਦਾ ਫਰੰਟ ਗਲਾ ਹੈਗਾ ਜੀ 6.5, ਆਪਾਂ ਕਰਾਂਗੇ 7 ਦੀ ਕਟਿੰਗ, ਠੀਕ ਹੈ। ਐਦਾਂ ਆਪਾਂ ਨੇ ਨਿਸ਼ਾਨੀ ਲਾ ਲੈਣੀ ਆ। ਤੇ ਬਾਕੀ ਜਿੰਨੀ ਲੈਂਥ ਹੈਗੀ ਆ 47.5 ਤਿਆਰ ਹੋ ਰਹੀ ਹੈ ਆਪਣੀ, ਤੇ 47.5 ਉਹ ਲੈਂਥ ਆਪਾਂ ਨੇ ਕਟਿੰਗ ਕਰ ਲੈਣੀ ਆ। ਤੇ ਉਸ ਤੋਂ ਬਾਅਦ ਰੱਖਣਾ ਆਪਾਂ ਨੇ ਘੇਰਾ, ਤੇ ਘੇਰਾ ਹੈਗਾ ਜੀ ਕਸਟਮਰ ਦਾ 20, ਠੀਕ ਹੈ। 20 ਤੋਂ ਆਪਾਂ ਨੇ 4 ਇੰਚ ਵੱਧ ਕਟਿੰਗ ਕਰਨੀ ਆ, 20, 21, 22, 23, 24, ਠੀਕ ਆ। ਇਧਰੋਂ ਰੱਖਣਾ ਆਪਾਂ ਨੇ 12, 12, 12, 24, ਠੀਕ ਹੈ। ਸਾਰਾ ਸਿਰੇ ਤੱਕ ਆਪਾਂ ਨੇ 12 ਦੀ ਨਿਸ਼ਾਨੀ ਲਾ ਲੈਣੀ ਹੈ। ਤੇ ਹਾਂਜੀ ਦੋਸਤੋ, ਹੁਣ ਲੱਗੇ ਆਪਾਂ ਬੈਕ ਪੱਲਾ ਕਟਿੰਗ ਕਰਨ। ਬੈਕ ਪੱਲੇ ਤੇ ਵੀ ਫੁੱਲ ਦਿੱਤਾ ਹੋਇਆ, ਠੀਕ ਆ, ਤੁਸੀਂ ਦੇਖ ਲਓ। ਤੇ ਇਹਦਾ ਕਰਾਂਗੇ ਆਪਾਂ ਸੈਂਟਰ, ਠੀਕ ਆ। ਇੱਥੇ ਆਪਣਾ ਗਲਾ ਬਣ ਜਾਣਾ ਤੇ ਆਹ ਫੁੱਲ ਨੀਚੇ ਆ ਜਾਣਾ ਗਲੇ ਦੇ, ਠੀਕ ਆ। ਇਹਦਾ ਆਪਾਂ ਸੈਂਟਰ ਕਰਾਂਗੇ। ਤੇ ਇਹ ਵੀ ਸੇਮ ਜਿਵੇਂ ਆਪਾਂ ਨੇ ਫਰੰਟ ਪੱਲਾ ਕਟਿੰਗ ਕਰਕੇ ਉੱਪਰ ਲਾਉਣਾ ਬਾਰਡਰ, ਤਾਂ ਉਦਾਂ ਹੀ ਇਹ ਇਹਦੇ ਵਿੱਚ ਵੀ ਸੈਂਟਰ ਕਰਕੇ ਤੇ ਬਾਰਡਰ ਕਟਿੰਗ ਕਰਕੇ ਉੱਪਰ ਰੱਖ ਕੇ ਲਾ ਹੋਣਾ।
ਆਹ ਦੇਖੋ ਜੀ, ਐਦਾਂ ਆਪਾਂ ਨੇ ਸੈਂਟਰ ਕਰ ਲਿਆ ਤੇ ਸੈਂਟਰ ਕਰਕੇ ਇਹਦੀ ਵੀ ਆਪਾਂ ਨੇ ਦੇਖਣਾ ਵੀ ਗਲਾ ਕਿੰਨਾ ਹੈ। ਬੈਕ 6 ਗਲਾ ਹੈ, ਠੀਕ ਆ। ਤੇ ਆਪਾਂ ਨੇ ਉਰੇ ਨਿਸ਼ਾਨੀ ਲਾ ਲੈਣੀ ਆ। ਬਾਕੀ ਜਿੰਨਾ ਪਿੱਛੇ ਰਹਿ ਗਈ ਲੈਂਥ, ਉਨੀ ਲੈਂਥ ਰੱਖ ਕੇ ਆਹ ਦੇਖੋ ਜੀ, ਇਹ ਵੀ ਕਟਿੰਗ ਕਰਕੇ ਉੱਪਰ ਬਾਰਡਰ ਚੱਕ ਕੇ ਲੱਗੂਗਾ, ਠੀਕ ਆ। ਤੇ ਆਪਾਂ ਨੇ ਜਿੰਨੀ ਹੈਗੀ ਹੈ ਲੈਂਥ ਉਨੀ ਰੱਖ ਲੈਣੀ ਇਹਦੀ। ਤੇ ਇਹਦਾ ਹੁਣ ਰੱਖ ਲਈਏ ਘੇਰਾ 12 12, ਠੀਕ ਹੈ। ਸੇਮ ਜਿਵੇਂ ਫਰੰਟ ਦੀ ਕਟਿੰਗ ਕਰੀ ਉਵੇਂ ਬੈਕ ਦੀ ਕਟਿੰਗ ਕਰਨੀ ਆ। ਤੇ ਬਾਕੀ ਜਦੋਂ ਆਪਾਂ ਨੇ ਇਹਨੂੰ ਬਾਰਡਰ ਨੂੰ ਉੱਪਰ ਚੱਕ ਕੇ ਲਾਉਣਾ ਹੈ, ਇਹ ਆਪਾਂ ਤੁਹਾਨੂੰ ਮੈਂ ਸਟਿਚਿੰਗ 'ਚ ਦੱਸੂਗੀ ਵੀ ਆਪਾਂ ਨੇ ਇਹਦੀ ਸਟਿਚਿੰਗ ਕਿੱਦਾਂ ਕੀਤੀ ਆ। ਅੱਗੇ ਆ ਗਈਆਂ ਜੀ ਆਪਣੀਆਂ ਬਾਹਾਂ, ਤੇ ਬਾਹਾਂ ਨੂੰ ਆਪਾਂ ਨੇ ਇੱਦਾਂ ਰੱਖ ਕੇ ਇੱਦਾਂ ਫੋਲਡ ਕਰ ਲੈਣਾ। 10 ਆ ਗਿਆ ਪੂਰਾ, ਠੀਕ ਹੈ। ਬਾਹਾਂ ਦੀ ਲੈਂਥ ਆ ਗਈ ਆਪਣੀ 17, ਕਸਟਮਰ ਦੀ ਹੈਗੀ ਹੈ 16। ਬਾਂਹ ਦੀ ਕਾਟ ਜਿਹੜੀ ਪਾਉਣੀ ਹੈ ਉਹ ਕਿੱਦਾਂ ਪਾਉਣੀ ਹੈ ਆਪਾਂ ਨੇ, ਮੂਹਰੀ ਰੱਖਣੀ ਹੈ 5, 5.5 ਕਰ ਲਓ ਚਾਹੇ, ਠੀਕ ਹੈ, ਤੇ 7.5 ਇੱਧਰੋਂ ਰੱਖਣਾ ਆਪਾਂ ਨੇ 3। ਇਹਨੂੰ ਆਪਾਂ ਨੇ ਇੱਦਾਂ ਮਿਲਾ ਲੈਣਾ ਤੇ ਉਰੇ ਤੋਂ ਸ਼ੇਪ ਦੇਣੀ ਆ ਗੁਲਾਈ ਦੀ, ਠੀਕ ਹੈ, ਇੱਦਾਂ ਉਰੇ ਤੋਂ ਇੱਦਾਂ। ਠੀਕ ਹੈ ਜੀ, ਇਹ ਹੋ ਗਿਆ ਬਾਹਾਂ, ਇਹ ਹੋ ਗਿਆ ਆਪਣਾ ਕਮੀਜ਼ ਤੇ ਇਹ ਹੋ ਗਿਆ ਵਾਧੂ ਦਾ ਕੱਪੜਾ। ਤੇ ਆਪਾਂ ਲੱਗੇ ਆ ਜੀ ਹੁਣ ਸਲਵਾਰ ਕਟਿੰਗ ਕਰਨ। ਸਲਵਾਰ ਦੀ ਲੈਂਥ ਹੈਗੀ ਹੈ ਜੀ 33, ਠੀਕ ਹੈ। ਪਹਿਲਾਂ ਆਪਾਂ ਨੇ ਫਰੰਟ ਤੋਂ ਪੱਲੇ ਕਟਿੰਗ ਕਰ ਲੈਣੇ ਆ। 33 ਚੋਂ ਆਪਾਂ ਨੇ 5 ਇੰਚ ਮਾਈਨਸ ਕਰ ਲੈਣੇ ਪਹਿਲਾਂ, 1 2 3 4 5, ਠੀਕ ਹੈ ਜੀ। 29 ਦੇ ਪੱਲੇ ਕੱਢ ਲੈਣੇ ਆਪਾਂ ਨੇ।
ਤੇ 29 ਦੇ ਪੱਲੇ ਕੱਢ ਕੇ ਪਹਿਲਾਂ ਤੁਸੀਂ ਨਿਸ਼ਾਨੀ ਲਾ ਲੈਣੀ ਆ, ਪਹਿਲਾਂ ਚੰਗੀ ਤਰ੍ਹਾਂ ਦੇਖ ਲੈਣਾ ਵੀ ਸਲਵਾਰ ਆਪਣੀ ਪੂਰੀ ਬਣਦੀ ਆ। ਤੇ ਬਾਕੀ ਪਹਿਲਾਂ ਆਪਾਂ ਨੇ ਆਹ ਵਾਲਾ ਜਿਹੜਾ ਬਾਰਡਰ ਹੈ ਨਾ, ਇਹ ਕਟਿੰਗ ਕਰ ਲੈਣਾ, ਚਾਹੇ ਤੁਸੀਂ ਇਹਨੂੰ ਕਟਿੰਗ ਕਰ ਲਓ, ਚਾਹੇ ਤੁਸੀਂ ਇਹਨੂੰ ਕੱਟ ਕੇ ਲਾ ਲਓ, ਠੀਕ ਹੈ, ਉਹ ਤੁਹਾਡੀ ਇੱਛਾ ਹੈ। ਕਿਉਂਕਿ ਸਲਵਾਰ ਦੇ ਪੱਲਿਆਂ ਤੇ ਬਾਰਡਰ ਆ ਗਿਆ ਨਾ ਆਪਣੇ, ਜਿਹੜੇ ਸਲਵਾਰ ਦੇ ਪੱਲਿਆਂ ਤੇ ਆਉਂਦਾ ਹੁੰਦਾ ਉਹ ਆਪਣਾ ਆ ਗਿਆ, ਠੀਕ ਹੈ, ਸਹੀ। ਤੇ ਬਾਕੀ ਜਿਹੜਾ ਇਹ ਬਚ ਗਿਆ, ਇਹਨੂੰ ਆਪਾਂ ਚਾਹੇ ਕੱਟ ਕੇ ਉੱਪਰ ਲਾ ਲਓ, ਚਾਹੇ ਇੱਕ ਕੁੰਦੀ ਵਿੱਚ ਲਿਆ ਸਕਦੇ ਹਾਂ ਆਪਾਂ ਇੱਦਾਂ, ਠੀਕ ਹੈ, ਇੱਕ ਕੁੰਦੀ ਇੱਧਰੋਂ ਲੈਂਥ ਰੱਖ ਸਕਦੇ ਹਾਂ। ਪਰ ਜੇ ਬਾਈ ਚਾਂਸ ਤੁਸੀਂ ਨਹੀਂ ਵੀ ਰੱਖਣੀ ਤਾਂ ਤੁਸੀਂ ਨਾ ਇੱਦਾਂ ਸਲਵਾਰ ਕਟਿੰਗ ਕਰ ਸਕਦੇ ਆ, ਇੱਦਾਂ ਰੱਖ ਕੇ, ਠੀਕ ਹੈ। ਤੇ ਇੱਦਾਂ ਆਪਣੀ ਸਲਵਾਰ ਬਿਲਕੁਲ ਸਹੀ ਆ ਜਾਣੀ, ਕਿਉਂਕਿ ਲੈਂਥ ਵੀ ਪੂਰੀ ਆ ਜਾਣੀ ਆ। ਤੇ ਆਪਾਂ ਇਹ ਬਾਰਡਰ ਕਟਿੰਗ ਕਰਕੇ ਆਪਾਂ ਸਲਵਾਰ ਦੀਆਂ ਕੁੰਦੀਆਂ ਤੇ ਲਾਵਾਂਗੇ, ਠੀਕ ਹੈ। ਆਪਾਂ ਇਹ ਚੀਜ਼ ਨਹੀਂ ਲਾਵਾਂਗੇ, ਪਰ ਆਹ ਚੀਜ਼ ਜ਼ਰੂਰ ਲਾਵਾਂਗੇ, ਠੀਕ ਹੈ। ਤੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਨੇ ਕਿੱਦਾਂ ਅਟੈਚ ਕਰਨਾ ਇਹ। ਇਹ ਤੁਸੀਂ ਸਟਿਚਿੰਗ ਵਿੱਚ ਦੇਖਿਓ, ਪਰ ਇਹਦੇ ਵਿੱਚ ਮੈਂ ਕਟਿੰਗ 'ਚ ਤੁਹਾਨੂੰ ਮੈਂ ਦੱਸ ਦੂੰਗੀ ਵੀ ਇਹ ਆਪਾਂ ਨੇ ਕੱਟ ਲੈਣਾ ਇੰਨਾ ਇੰਨਾ, ਠੀਕ ਹੈ। ਕਿਉਂਕਿ ਜੇ ਆਪਾਂ ਐਦਾਂ ਹੀ ਵਿੱਚ ਕਟਿੰਗ ਕਰਦੇ ਹਾਂ ਤਾਂ ਇੱਕ ਕੁੰਦੀ ਤੇ ਆਉਣਾ ਇਹ, ਚਾਰਾਂ ਕੁੰਦੀਆਂ ਤੇ ਨਹੀਂ ਆਉਣਾ ਹੈਗਾ, ਠੀਕ ਆ। ਤੇ ਇੱਕ ਇੱਕ ਕੁੰਦੀ ਤੇ ਆਊਗਾ ਦੋਨਾਂ ਸਾਈਡਾਂ ਤੇ, ਪਰ ਦੋ ਕੁੰਦੀਆਂ ਤੇ ਬਿਲਕੁਲ ਨਹੀਂ ਆਉਣਾ ਇਹ। ਤਾਂ ਕਰਕੇ ਆਪਾਂ ਇਹਨੂੰ ਪਹਿਲਾਂ ਕਟਿੰਗ ਕਰ ਲੂੰਗੇ। ਇਹਨੂੰ ਜਿੱਦਾਂ ਆਪਣਾ ਸਲਵਾਰ ਦੇ ਪੱਲਿਆਂ ਦੇ ਨਾਲ ਸੇਮ ਮੈਚ ਕਰਕੇ ਉਦਾਂ ਹੀ ਆਪਾਂ ਸਿਲਾਈ 'ਚ ਇਹਨੂੰ, ਮੈਂ ਤੁਹਾਨੂੰ ਸਿਲਾਈ 'ਚ ਦਿਖਾਉਂਗੀ ਵੀ ਆਪਾਂ ਕਿੱਦਾਂ ਅਟੈਚ ਕਰਦੇ ਹਾਂ, ਠੀਕ ਆ। ਤੇ ਪਹਿਲਾਂ ਆਪਾਂ ਹੁਣ ਕੱਢ ਲਈ ਸਲਵਾਰ ਦੇ ਪੱਲੇ, ਕਿਉਂਕਿ ਇਹ ਸੂਟ 'ਚ ਹਰ ਇੱਕ ਬੰਦਾ ਉਲਝਦਾ ਹੈ, ਠੀਕ ਆ। ਤੇ ਤਾਂ ਕਰਕੇ ਮੈਂ ਵੀਡੀਓ ਬਣਾਈ ਹੈ ਵੀ ਤੁਸੀਂ ਉਲਝਿਓ ਨਾ, ਇਹ ਬਿਲਕੁਲ ਸੈੱਟ ਆ ਜਾਂਦਾ ਸੂਟ, ਕੋਈ ਔਖਾ ਨਹੀਂ ਹੈਗਾ ਸਟਿਚ ਕਰਨਾ, ਠੀਕ ਆ। ਤੇ ਬਾਕੀ ਤੁਸੀਂ ਹੁਣ ਦੇਖ ਲਈ ਵੀਡੀਓ ਵੀ ਮੈਂ ਕਿੱਦਾਂ ਕਿੱਦਾਂ ਕਟਿੰਗ ਕੀਤਾ ਇਹ, ਠੀਕ ਹੈ। ਸਲਵਾਰ ਦੀ ਲੈਂਥ ਆਪਾਂ ਨੇ ਰੱਖ ਲਈ 29, ਠੀਕ ਹੈ, 33 ਸਲਵਾਰ ਤਿਆਰ ਹੈ। 29 ਇੰਚ ਦੇ ਆਪਾਂ ਪੱਲੇ ਕਟਿੰਗ ਕਰਨ ਲੱਗੇ ਹਾਂ। ਤੇ ਇਹਨਾਂ ਦੀ ਚੌੜਾਈ ਦੇਖ ਲਓ ਆਪਾਂ ਵੀ ਪੱਲਿਆਂ ਦੀ ਕਿੰਨੀ ਆ ਰਹੀ ਆ। ਪੱਲਿਆਂ ਦੀ ਚੌੜਾਈ ਬਿਲਕੁਲ ਸੈੱਟ ਆ ਰਹੀ ਹੈ, 14 ਆ ਰਹੀ ਹੈ। ਆਪਾਂ ਆਹ ਕੰਨੀ ਕੰਨੀ ਸਾਈਡ ਤੋਂ ਕੱਢ ਦੇਣੀ ਹੈ, ਠੀਕ ਹੈ। ਉਹੀ 13.5 ਤੇ ਪੱਲੇ ਆਪਣੇ ਤਿਆਰ ਰਹਿ ਜਾਣੇ। ਤੇ ਅੱਗੇ ਕੱਢਦੇ ਹਾਂ ਆਪਾਂ ਕੁੰਦੀਆਂ ਹੁਣ। ਤੇ ਕੁੰਦੀਆਂ ਦਾ ਪਹਿਲਾਂ ਆਪਾਂ ਐਸਟੀਮੇਟ ਲਾ ਕੇ ਦੇਖ ਲੈਣਾ ਸਾਰਾ, ਕਿਉਂਕਿ ਆਪਾਂ ਨੇ ਬੈਲਟ ਵੀ ਕੱਢਣੀ ਇਹਦੇ ਵਿੱਚੋਂ ਹੀ, ਠੀਕ ਆ। ਤੇ ਬੈਲਟ ਦਾ ਵੀ ਦੇਖਣਾ ਆਪਾਂ ਨੇ ਵੀ ਬੈਲਟ ਕਿੱਦਾਂ ਨਿਕਲੂਗੀ ਆਪਣੀ। ਪਹਿਲਾਂ ਆਪਾਂ ਨਾ ਤੁਸੀਂ ਸਾਰਾ ਸੂਟ ਨਾਪ ਕੇ ਦੇਖ ਲੈਣਾ ਚੰਗੀ ਤਰ੍ਹਾਂ ਵੀ ਆਪਣੀ ਇੱਥੋਂ ਇੱਥੋਂ ਸੈਟਿੰਗ ਹੋ ਜੂਗੀ, ਤਾਂ ਤੁਸੀਂ ਸੂਟ ਕਟਿੰਗ ਕਰਿਆ ਕਰੋ। ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਕੱਪੜਾ ਪੂਰਾ ਨਹੀਂ ਹੁੰਦਾ, ਹਨਾ, ਤੇ ਆਪਾਂ ਫਿਰ ਉੱਥੇ ਉਲਝ ਜਾਂਦੇ ਆ ਤੇ ਉਹ ਆਪਣਾ ਬਿਲਕੁਲ ਸੈੱਟ ਨਹੀਂ ਆਉਂਦਾ ਕੱਪੜਾ। ਆਪਾਂ ਨੇ ਹੁਣ ਆਹ 7.5 ਦੀ ਨਿਸ਼ਾਨੀ ਲਾ ਲਈ ਬੈਲਟ ਦੀ, ਠੀਕ ਹੈ। ਤੇ ਉਸ ਤੋਂ ਅੱਗੇ ਫਿਰ ਵੀ ਨਾਪ ਕੇ ਦੇਖ ਲੈਣਾ, ਬਿਲਕੁਲ ਸਹੀ ਆ ਰਿਹਾ ਆਪਣਾ। ਤੇ ਆਹ ਦੇਖ ਲਓ ਤੁਸੀਂ ਵੀ, ਜਿਵੇਂ ਹੁਣ ਆਪਾਂ ਨੇ ਇਹ ਬਾਰਡਰ ਛੱਡਤਾ, ਠੀਕ ਆ, ਅੱਗੇ ਬਾਰਡਰ ਛੱਡਤਾ ਕਿਉਂਕਿ ਆਪਾਂ ਨੇ ਸਲਵਾਰ ਦੀਆਂ ਕੁੰਦੀਆਂ ਤੇ ਅਟੈਚ ਕਰਨਾ ਇਹ, ਠੀਕ ਆ। ਉਸ ਤੋਂ ਬਾਅਦ 7.5 ਦੀ ਆਪਾਂ ਨੇ ਬੈਲਟ ਛੱਡ ਲੈਣੀ ਆ ਐਦਾਂ ਡਬਲ ਏ ਸਾਰੀ ਸਿਰੇ ਤੱਕ, ਠੀਕ ਆ, ਕਿਉਂਕਿ ਜਿੰਨੀ ਕੁ ਆਪਣੀ ਬੈਲਟ ਪਊਗੀ ਆ ਜੂਗੀ, ਬਾਕੀ ਦਾ ਆਪਣਾ ਕੱਪੜਾ ਬਚ ਜੂਗਾ, ਆਪਣੇ ਜਿਹੜੇ ਗਲਿਆਂ 'ਚ ਕੱਪੜਾ ਚਾਹੀਦਾ ਉਹ ਸੈੱਟ ਆ ਜੂਗਾ, ਠੀਕ ਆ। ਤੇ ਆਪਾਂ ਨੇ ਹੁਣ ਦੇਖੋ ਉਰੇ 7.5 ਬੈਲਟ ਤੇ ਉਸ ਤੋਂ ਬਾਅਦ 29 ਦੇ ਕਟਿੰਗ ਕਰਨੀ ਆ। ਆ ਦੇਖੋ ਉਰੇ 29 ਆ ਗਿਆ, ਠੀਕ ਆ, 29 ਉਰੇ 2.5 ਇੰਚ ਦੀ ਆਪਾਂ ਨੇ ਮੂਰੀ ਰੱਖ ਲੈਣੀ ਆ ਸਲਵਾਰ ਦੀ, ਠੀਕ ਹੈ, ਇੱਦਾਂ। ਤੇ ਆਸਣ ਆਪਾਂ ਨੇ ਵਿੱਚੋਂ ਕੱਢ ਲੈਣਾ ਇੱਦਾਂ, ਠੀਕ ਹੈ, ਇੱਥੇ 10 ਇੰਚ ਦਾ ਆਸਣ ਆ ਜਾਣਾ ਆਪਣਾ। ਤੇ ਆਜੋ ਹੁਣ ਪਹਿਲਾਂ ਆਪਾਂ ਬਾਰਡਰ ਕਟਿੰਗ ਕਰਦੇ ਹਾਂ, ਫਿਰ ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ ਕੁੰਦੀਆਂ ਵੀ ਮੈਂ ਕਿੱਦਾਂ ਕਟਿੰਗ ਕੀਤੀਆਂ। ਪਹਿਲਾਂ ਆਪਾਂ ਨੇ ਆਹ ਸਿਰੇ ਤੱਕ ਤਾਰ ਲੈਣਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਤਾਰਦੇ ਹਾਂ ਹੁਣ ਬੈਲਟ। ਕਸਟਮਰ ਦੀ ਬੈਲਟ ਹੈਗੀ ਹੈ ਜੀ 22, 22 ਤਿਆਰ ਹੈ, ਠੀਕ ਹੈ। 24 ਦੀ ਆਪਾਂ ਨੇ ਕਟਿੰਗ ਕਰਨੀ ਆ, ਕੱਪੜਾ ਬਿਲਕੁਲ ਘੱਟ ਬਚਿਆ ਪਿੱਛੇ। ਤੇ ਠੀਕ ਹੈ ਜੀ, ਇਹ ਕੱਟ ਲਈ ਜੀ ਆਪਾਂ ਨੇ ਬੈਲਟ, ਠੀਕ ਹੈ। ਇਹ ਕੱਪੜਾ ਘੱਟ ਸੀਗਾ, ਕੰਮ ਨਹੀਂ ਆਉਣਾ ਇਹ ਆਪਣੇ। ਅੱਗੇ ਆ ਜੀ, ਹੁਣ ਆਪਾਂ ਲੱਗੇ ਆ ਕੁੰਦੀਆਂ ਕਟਿੰਗ ਕਰਨ, ਠੀਕ ਹੈ, ਸਲਵਾਰ ਦੀਆਂ ਕੁੰਦੀਆਂ, ਤੇ ਉਹ ਕਿੱਦਾਂ ਕਟਿੰਗ ਕਰਨੀ ਆ ਉਹ ਵੀ ਦੇਖ ਲਓ। ਆਪਾਂ ਨੇ ਲਾਉਣੀ ਆ ਕੁੰਦੀਆਂ ਦੀ ਨਿਸ਼ਾਨੀ, ਠੀਕ ਆ, 29 ਤੇ 29 ਦੀਆਂ ਕੁੰਦੀਆਂ ਕਟਿੰਗ ਕਰਨੀ ਹੈ ਕਿਉਂਕਿ ਇਹ ਵੱਧ ਲੱਗ ਗਈ ਨਿਸ਼ਾਨੀ ਪਹਿਲਾਂ। ਉਰੇ 2.5 ਇੰਚ ਮੂਰੀ ਦਾ, ਠੀਕ ਹੈ, ਉਰੇ ਤੋਂ ਇਦਾਂ, ਤੇ ਇਧਰੋਂ ਵੀ ਆਪਾਂ ਨੇ 29 ਦੀ ਕਟਿੰਗ ਕਰਨੀ ਹੈ। 29 ਦੀ ਨਿਸ਼ਾਨੀ ਲਾ ਲੈਣੀ ਤੇ ਉਰੇ ਵੀ 2.5 ਰੱਖ ਲੈਣਾ, ਠੀਕ ਹੈ। ਤੇ ਆਪਣੇ ਆ ਚੀਜ਼ ਇਦਾਂ ਮਿਲਾ ਲੈਣੀ ਇੱਧਰ ਨੂੰ। ਤੇ ਇੱਥੇ ਰੱਖ ਲੈਣਾ ਆਪਾਂ ਨੇ ਆਸਣ। ਇੱਕ ਤਾਂ ਤੁਸੀਂ ਇੱਧਰਲੀ ਸਾਈਡ ਆਸਣ ਰੱਖਣਾ, ਠੀਕ ਹੈ, ਇੱਕ ਤੁਸੀਂ ਇੱਧਰਲੀ ਸਾਈਡ ਆਸਣ ਰੱਖਣਾ 10 ਇੱਦਾਂ। ਆਹ ਦੇਖੋ ਜੀ, ਇਹ ਹੋ ਗਈਆਂ ਕੁੰਦੀਆਂ। ਤੇ ਕਟਿੰਗ ਕਰਕੇ ਮੈਂ ਤੁਹਾਨੂੰ ਬਾਅਦ ਚ ਦੱਸਦੀ ਹਾਂ ਵੀ ਵੈਸੇ ਮੈਂ ਤੁਹਾਨੂੰ ਨਿਸ਼ਾਨੀ ਲਾ ਕੇ ਪਹਿਲਾਂ ਦੱਸਤੀ ਆਸਣ, ਪਰ ਤੁਸੀਂ ਜਦੋਂ ਕੁੰਦੀਆਂ ਕਟਿੰਗ ਕਰਨੀ ਹੈ ਤੇ ਤੁਸੀਂ ਇੱਦਾਂ ਆਸਣ ਰੱਖਣਾ। ਇੱਦਾਂ ਸਲਵਾਰ ਕਟਿੰਗ ਕਰ ਲਈ ਪਹਿਲਾਂ ਤੁਸੀਂ, ਠੀਕ ਹੈ। ਫਿਰ ਇੱਕ ਕੁੰਦੀ ਚੱਕਣੀ, ਇਹਦੇ ਉੱਪਰ ਰੱਖ ਕੇ ਫਿਰ ਕਟਿੰਗ ਕਰਨੀ ਹੈ।
ਕਿਉਂਕਿ ਨਾ ਜਿਹੜੀ ਵਾਧੂ ਦਾ ਕੱਪੜਾ ਹੁੰਦਾ ਜਿਵੇਂ ਆ ਨੀਚੇ ਵਾਧੂ ਨਿਕਲਿਆ ਹੁੰਦਾ ਹਨਾ, ਕਈ ਵਾਰ ਕੀ ਹੁੰਦਾ ਜਦੋਂ ਆਪਾਂ ਸਟਿਚ ਕਰਦੇ ਆ ਨਾ ਫਿਰ ਇੱਥੇ ਵਲ ਪੈਣ ਲੱਗ ਜਾਂਦੇ ਆ ਸਿਲਾਈ 'ਚ ਹਨਾ। ਇਹ ਸਿਲਾਈ 'ਚ ਵਲ ਤਾਂ ਪੈਂਦੇ ਹੁੰਦੇ ਆ ਜਦੋਂ ਆਪਾਂ ਕੁੰਦੀਆਂ ਦੇ ਉੱਪਰ ਕੁੰਦੀਆਂ ਰੱਖ ਕੇ ਨਹੀਂ ਕਟਿੰਗ ਕਰਦੇ। ਹੁਣ ਦੇਖੋ ਇੱਕ ਕੁੰਦੀ ਦਾ ਕਿੰਨਾ ਫਰਕ ਹੈ ਹਨਾ, ਆਹ ਕੱਪੜਾ ਵਾਧੂ ਹੈ, ਇਹ ਆਪਾਂ ਨਾਲ ਦੀ ਨਾਲ ਕਟਿੰਗ ਕਰਨਾ ਚਾਹੀਦਾ, ਫਿਰ ਕਦੇ ਵਲ ਨਹੀਂ ਪਊਗਾ ਸਲਵਾਰ 'ਚ ਜਦੋਂ ਤੁਸੀਂ ਬੈਕ ਸਾਈਡ ਵਾਲੀ ਸਿਲਾਈ ਲਾਉਣੀ ਹੈ, ਠੀਕ ਹੈ। ਐਦਾਂ ਆਸਣ ਆ ਜਾਣਾ ਪੂਰਾ ਤੇ ਆਪਾਂ ਨੇ ਉਰੇ ਤੋਂ ਕਟਿੰਗ ਕਰਨੀ ਆ, ਜਿੰਨਾ ਜਿੰਨਾ ਵਾਧੂ ਕੱਪੜਾ ਸਾਰਾ ਕੱਟ ਲੈਣਾ। ਉਰੇ ਤੋਂ ਆਸਣ ਕੱਢ ਲੈਣੇ ਚਾਰ ਇਕੱਠੇ ਹੀ, ਠੀਕ ਹੈ। ਹਲੋ ਜੀ, ਇਹ ਹੋ ਗਿਆ ਜੀ ਆਪਣਾ ਸੂਟ ਕਟਿੰਗ ਬਾਰਡਰ ਵਾਲਾ, ਠੀਕ ਹੈ। ਤੇ ਜੇ ਤੁਸੀਂ ਇਹਦੀ ਸਟਿਚਿੰਗ ਦੇਖਣੀ ਹੈ ਤਾਂ ਆਪਾਂ ਨੈਕਸਟ ਵੀਡੀਓ 'ਚ ਇਹਦੀ ਸਟਿਚਿੰਗ ਵੀ ਪਾ ਦੂੰਗੇ ਤੇ ਆਪਾਂ ਨੇ ਕਿੱਦਾਂ ਇਹ ਉੱਚਾ ਕਰਿਆ ਹੈ, ਠੀਕ ਹੈ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।